ਸ੍ਰੀ ਵਾਹਿਗੁਰੂ ਸਾਹਿਬ ਜੀ। ਪਉੜੀ। ਢੋਲ ਨਗਾਰੇ ਵਾਏ ਦਲਾਂ ਮੁਕਾਬਲਾ, ਰੋਹ ਰੋਹਿਲੇ ਆਏ ਉਤੇ ਰਾਖਸਾਂ। ਢੋਲ ਨਗਾਰੇ ਵਾਏ ਦਲਾਂ ਮੁਕਾਬਲਾ, ਰੋਹ ਰੋਹਿਲੇ ਆਏ ਉਤੇ ਰਾਖਸਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਤਖਤਾਂ ਤੇ ਸੁਭਾਈਮਾਨ 10 ਪਾਤਸ਼ਾਹੀਆਂ ਦੀ ਆਤਮਿਕ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਈਮਾਨ ਗੁਰੂ ਸਵਾਰੇ, ਗੁਰੂ ਪਿਆਰੇ ਖਾਲਸਾ ਸਾਧ ਸੰਗਤ ਜੀ, ਆਪ ਸਭ ਮਾਈ ਭਾਈ ਵਡਭਾਗੀ ਬਣ ਰਹੇ ਹੋ, ਜੋ ਸਤਿਗੁਰੂ ਜੀਆਂ ਦੀ ਮਹਾਨ ਕਿਰਪਾ ਬਖਸ਼ਿਸ਼ ਰਹਿਮਤ ਦਾ ਸਦਕਾ ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ ਦੇ ਮਹਾਵਾਕ ਅਨੁਸਾਰ ਅੰਮ੍ਰਿਤ ਵੇਲੇ ਦਾ ਸਮਾਂ ਸਤਿਗੁਰੂ ਜੀਆਂ ਨੇ ਬਖਸ਼ਿਸ਼ ਕੀਤਾ। ਅੰਮ੍ਰਿਤ ਵੇਲੇ ਦੇ ਸਮੇਂ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰੂ ਜੀ ਤਖਤਾਂ ਤੇ ਸੁਭਾਈਮਾਨ ਹੋ ਕਰਕੇ ਸੰਗਤਾਂ ਨੂੰ ਦਰਸ਼ਨ ਦੀਦਾਰੇ ਬਖਸ਼ ਕਰਕੇ ਨਿਹਾਲ ਨਿਹਾਲ ਕਰ ਰਹੇ ਨੇ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸ੍ਰੀ ਜਪੁਜੀ ਸਾਹਿਬ ਜੀ ਦੇ ਪਾਠ ਸਰਬੱਤ ਦੇ ਭਲੇ ਦੇ ਲਈ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾਂ ਕੈ ਮਨ ਵਿਸਰਾਮ ਦੇ ਮਹਾਵਾਕ ਅਨੁਸਾਰ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕੀਤੇ ਗਏ ਹਨ। ਸ੍ਰੀ ਆਨੰਦ ਸਾਹਿਬ ਜੀ ਦੇ ਪਾਠ ਉਪਰੰਤ ਜੋ ਕਿ ਦਸਮ ਪਾਤਸ਼ਾਹ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਗੁਰਬਾਣੀ ਸ੍ਰੀ ਚੰਡੀ ਦੀ ਵਾਰ ਦੀ ਬਾਣੀ ਦੀ ਲੜੀਵਾਰ ਕਥਾ ਵਿਚਾਰ ਚੱਲਦੀ ਆ ਰਹੀ ਹੈ। ਸੋ ਕੱਲ੍ਹ ਤੱਕ ਆਪ ਜੀ ਨੇ 30 ਪੌੜੀਆਂ ਸਰਵਣ ਕੀਤੀਆਂ ਸਨ। 31ਵੀਂ ਪੌੜੀ ਦੀ ਆਰੰਭਤਾ ਹੋਈ ਹੈ, ਜੋ ਰਾਖਸ਼ਾਂ ਦੇ ਵਿੱਚ ਤੇ ਦੁਰਗਾ ਦੇਵੀ ਦੇ ਵਿੱਚ ਜੋ ਜੰਗ ਯੁੱਧ ਹੋਇਆ, ਉਹ ਸਤਿਗੁਰੂ ਜੀ ਜੰਗ ਯੁੱਧ ਨੂੰ ਬਿਆਨ ਕਰ ਰਹੇ ਨੇ। ਇੱਕ ਵਾਰਾਂ ਰਾਖਸ਼ਾਂ ਨੂੰ ਹਰਾ ਕਰਕੇ ਦੁਰਗਾ ਦੇਵੀ ਚਲੀ ਗਈ।
ਇੰਦਰਪੁਰੀ ਦਾ ਰਾਜ ਇੰਦਰ ਨੂੰ ਦੇ ਦਿੱਤਾ ਗਿਆ, ਸੁਰਗਾਂ ਦਾ ਰਾਜ। ਦੁਬਾਰਾ ਫਿਰ ਆ ਕਰਕੇ ਇਹਨਾਂ ਨੂੰ ਹਰਾ ਕਰਕੇ ਰਾਖਸ਼ਾਂ ਨੇ ਫਿਰ ਉੱਥੇ ਆਪਣਾ ਰਾਜ ਕਾਇਮ ਕਰ ਲਿਆ। ਦੁਬਾਰਾ ਫਿਰ ਦੁਰਗਾ ਦੇਵੀ ਨੂੰ ਜਾ ਕਰਕੇ ਇਹਨਾਂ ਦੇਵਤਿਆਂ ਨੇ ਪੁਕਾਰ ਕੀਤੀ। ਦੁਬਾਰਾ ਫਿਰ ਇਹ ਜੰਗ ਜਿਹੜਾ ਘਮਸਾਨ ਦਾ ਚੱਲ ਰਿਹਾ ਹੈ, ਜਿਸ ਦੇ ਵਿੱਚ ਰਾਖਸ਼ਾਂ ਵੱਲੋਂ ਵੀ ਬੜੇ ਬੜੇ ਸੂਰਬੀਰ ਯੋਧੇ ਜਿਹੜੇ ਨੇ, ਪਰ ਦੁਰਗਾ ਦੇਵੀ ਨੇ ਆਪਣੇ ਬਲ ਦੇ ਨਾਲ, ਸ਼ਸਤਰਾਂ ਦੇ ਨਾਲ ਉਹਨਾਂ ਨੂੰ ਮਾਰਨਾ ਕੀਤਾ। ਇਸੇ ਤਰ੍ਹਾਂ ਫਿਰ ਉਹ ਜੰਗ ਜਿਹੜਾ ਹੈ ਚੱਲ ਰਿਹਾ ਤੇ ਸਤਿਗੁਰੂ ਜੀ ਬਿਆਨ ਕਰਦੇ ਨੇ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ। ਆਓ ਮਨ ਬਿਰਤੀਆਂ ਦੀ ਇਕਾਗਰਤਾ ਦੇ ਨਾਲ ਪਾਵਨ ਪਵਿੱਤਰ ਗੁਰੂ ਕੀ ਗੁਰਬਾਣੀ, ਗੁਰੂ ਕੀ ਗੁਰਬਾਣੀ ਦੀ ਕਥਾ ਵਿਚਾਰ ਸਰਵਣ ਕਰੀਏ। ਰਸਨਾ ਤੋਂ ਉਚਾਰਨ ਕਰੋ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪੌੜੀ। ਢੋਲ ਨਗਾਰੇ ਵਾਏ ਦਲਾਂ ਮੁਕਾਬਲਾ। 31ਵੀਂ ਪੌੜੀ ਦੀ ਆਰੰਭਤਾ ਹੁੰਦੀ ਹੈ। ਸਤਿਗੁਰੂ ਜੀ ਫਰਮਾਨ ਕਰਦੇ ਨੇ ਕਿ ਢੋਲ ਤੇ ਨਗਾਰਿਆਂ ਦੇ ਵੱਜਣ ਨਾਲ ਫੌਜਾਂ ਦਾ ਮੁਕਾਬਲਾ ਸ਼ੁਰੂ ਹੋ ਗਿਆ। ਰੋਹ ਰੋਹੀਲੇ ਆਏ ਉੱਤੇ ਰਾਖਸਾਂ, ਗੁੱਸੇ ਦੇ ਭਰੇ ਹੋਏ ਰੋਹ ਹੋਏ ਰਾਖਸ਼ ਰਣ ਭੂਮੀ ਵਿੱਚ ਪਹੁੰਚ ਗਏ। ਸਭਨੀ ਤੁਰੇ ਨਚਾਏ ਬਰਛੇ ਪਕੜ ਕੈ, ਤੇ ਸਾਰਿਆਂ ਨੇ ਆਪਣੇ ਹੱਥ ਦੇ ਵਿੱਚ ਬਰਛੇ ਪਕੜੇ ਹੋਏ ਨੇ, ਘੋੜਿਆਂ ਤੇ ਅਸਵਾਰ ਨੇ ਤੇ ਆਪਣੇ ਘੋੜਿਆਂ ਨੂੰ ਰਣ ਭੂਮੀ ਵਿੱਚ ਲਿਆ ਕਰਕੇ ਨਚਾਉਣਾ ਕੀਤਾ, ਨਚਾਇਆ। ਬਹੁਤੇ ਮਾਰ ਗਿਰਾਏ ਅੰਦਰ ਖੇਤ ਦੈ, ਤੇ ਬਹੁਤਿਆਂ ਨੂੰ ਰਣ ਖੇਤ ਵਿੱਚ ਆ ਕਰਕੇ ਮਾਰ ਗਿਰਾਇਆ। ਤੀਰੀ ਛਹਿਬਰ ਲਾਏ ਬੁੱਠੀ ਦੇਵਤਾ, ਤੇ ਦੇਵੀ ਦੁਰਗਾ ਦੇਵੀ ਨੇ ਜਦੋਂ ਰਾਖਸ਼ ਰਣ ਭੂਮੀ ਵਿੱਚ ਆ ਗਏ, ਹੱਥਾਂ 'ਚ ਬਰਛੇ ਲੈ ਕਰਕੇ ਤੇ ਆਪਣੇ ਘੋੜਿਆਂ ਦੇ ਉਹਨਾਂ ਨੇ ਨਚਾਉਣਾ ਕੀਤਾ, ਖੌਰੂ ਪਾਏ। ਤੇ ਦੁਰਗਾ ਦੇਵੀ ਨੇ ਮੀਂਹ ਵਾਂਗੂ ਤੀਰਾਂ ਦੀ ਛਹਿਬਰ ਲਾ ਦਿੱਤੀ। ਤੀਰ ਜਿਹੜੇ ਬਹੁਤ ਸਾਰੇ ਬੇਸ਼ੁਮਾਰ ਤੀਰ ਚਲਾਉਣੇ ਕੀਤੇ। ਪੌੜੀ 32ਵੀਂ ਪੌੜੀ ਦੀ ਆਰੰਭਤਾ ਹੁੰਦੀ ਹੈ। ਭੇਰੀ ਸੰਖ ਵਜਾਏ ਸੰਗਰ ਰਚਿਆ, ਸ਼ਹਿਨਸਾਹੀਆਂ ਤੇ ਸੰਖ ਵੱਜਣ ਨਾਲ ਯੁੱਧ ਆਰੰਭ ਹੋ ਗਿਆ।
ਧਣ ਧਣ ਤੀਰ ਚਲਾਏ ਦੁਰਗਾ ਧਨੁਖ ਲੈ। ਦੁਰਗਾ ਨੇ ਹੱਥ ਵਿੱਚ ਧਨੁਖ ਲੈ ਕਰਕੇ ਤਾਣ ਤਾਣ ਕੇ, ਖਿੱਚ ਖਿੱਚ ਕੇ ਰਾਖਸ਼ਾਂ ਦੇ ਉੱਤੇ ਤੀਰ ਚਲਾਏ। ਜਿਨੀ ਦਸਤ ਉਠਾਏ ਰਹੇ ਨ ਜੀਵੰਦੇ, ਜਿਨ੍ਹਾਂ ਨੇ ਵੀ ਆਪਣੇ ਹੱਥ ਉਠਾਏ ਦੁਰਗਾ ਦੇਵੀ ਵੱਲ, ਕੋਈ ਵਾਰ ਕੀਤਾ, ਕੋਈ ਸਾਹਮਣੇ ਆਇਆ, ਉਹ ਜਿਉਂਦੇ ਨਾ ਰਹੇ। ਸਾਹਮਣੇ ਆਇਆਂ ਨੂੰ ਦੁਰਗਾ ਦੇਵੀ ਨੇ ਸਾਰੇ ਹੀ ਮਾਰ ਦਿੱਤੇ। ਚੰਡ ਅਰ ਮੁੰਡ ਖਪਾਏ ਦੋਨੋਂ ਦੇਵਤਾ। ਤੇ ਜਿਹੜੇ ਦੁਰਗਾ ਦੇਵੀ ਨੇ ਰਾਖਸ਼ਾਂ ਦੇ ਨਾਲ ਹੀ ਅਤੇ ਰਾਖਸ਼ਾਂ ਵੱਲੋਂ ਦੋ ਜੋ ਸੈਨਾਪਤੀ ਚੰਡ ਤੇ ਮੁੰਡ ਵੀ ਖਤਮ ਕਰ ਦਿੱਤੇ। ਜਿਨ੍ਹਾਂ ਨੂੰ ਚੰਡ ਤੇ ਮੁੰਡ ਨੂੰ ਬੁਲਾਇਆ ਹੋਇਆ ਸੀ, ਬੜੇ ਬੜੇ ਸੂਰਬੀਰ ਸਨ, ਉਹਨਾਂ ਦੀ ਮਦਦ ਲਈ ਹੋਈ ਸੀ, ਉਹਨਾਂ ਨੂੰ ਲਿਆ ਕਰਕੇ ਸਾਹਮਣੇ ਖੜ੍ਹੇ ਕੀਤਾ ਸੀ। ਪਰ ਦੁਰਗਾ ਦੇਵੀ ਨੇ ਉਹ ਚੰਡ ਤੇ ਮੁੰਡ ਜਿਹੜੇ ਸੀ, ਉਹ ਵੀ ਦੋਵੇਂ ਬਾਕੀਆਂ ਦੇ ਨਾਲ ਉਹਨਾਂ ਨੂੰ ਵੀ ਮਾਰ ਮੁਕਾਇਆ। ਪੌੜੀ 33ਵੀਂ ਪੌੜੀ ਦੀ ਆਰੰਭਤਾ ਹੁੰਦੀ ਹੈ। ਸੁੰਭ ਨਿਸੁੰਭ ਰਿਸਾਏ ਮਾਰੇ ਦੈਤ ਸੁਣ। ਸੁੰਭ ਤੇ ਨਿਸੁੰਭ ਜਦੋਂ ਇਹ ਜਿਹੜੇ ਚੰਡ ਤੇ ਮੁੰਡ ਤੇ ਹੋਰ ਰਾਖਸ਼ਾਂ ਦਾ ਮਰਨਾ ਸੁਣਿਆ ਨਾ, ਸੁੰਭ ਤੇ ਨਿਸੁੰਭ, ਜਿਹੜਾ ਸੁੰਭ ਨੇ ਰਾਜ ਕੀਤਾ ਸੀ ਉੱਥੇ, ਜਿਨ੍ਹਾਂ ਨੇ ਫਿਰ ਚੰਡ ਤੇ ਮੁੰਡ ਨੂੰ ਆਪਣੀ ਮਦਦ ਵਾਸਤੇ ਬੁਲਾਇਆ ਸੀਗਾ, ਬੜੇ ਸੂਰਬੀਰ ਜਾਣ ਕਰਕੇ। ਜਦੋਂ ਫਿਰ ਇਹਨਾਂ ਸੁੰਭ ਤੇ ਨਿਸੁੰਭ ਨੂੰ ਪਤਾ ਲੱਗਾ ਨਾ ਕਿ ਚੰਡ ਤੇ ਮੁੰਡ ਤੇ ਹੋਰ ਰਾਖਸ਼ਾਂ ਦਾ ਮਰਨਾ ਸੁਣਿਆ ਤੇ ਦੋਵੇਂ ਹੀ ਮਾਰੇ ਗਏ ਆ, ਤੇ ਉਹ ਬੜੇ ਸੁੰਭ ਤੇ ਨਿਸੁੰਭ ਬੜੇ ਗੁੱਸੇ ਦੇ ਵਿੱਚ ਆਏ। ਜੋਧੇ ਸਭ ਬੁਲਾਏ ਆਪਣੇ ਮਜਲਸੀ, ਉਹਨਾਂ ਨੇ ਆਪਣੇ ਸਲਾਹਕਾਰ ਸੂਰਮਿਆਂ ਯੋਧਿਆਂ ਨੂੰ ਕੋਲ ਬੁਲਾਇਆ। ਜਿਨੀ ਦਿਓ ਭਜਾਏ ਇੰਦਰ ਜਿਹਵੇ, ਕਹਿਣਾ ਕੀਤਾ ਵੀ ਜਿਨ੍ਹਾਂ ਨੇ ਇੰਦਰ ਵਰਗੇ ਦੇਵਤਿਆਂ ਨੂੰ ਭਜਾ ਦਿੱਤਾ ਰਣ ਮੈਦਾਨ ਦੇ ਵਿੱਚ। ਤੇਈ ਮਾਰ ਗਿਰਾਏ ਪਲ ਵਿੱਚ ਦੇਵਤਾ, ਤੇ ਉਹਨਾਂ ਨੂੰ ਪਲ ਦੇ ਵਿੱਚ ਹੀ ਇਹ ਦੁਰਗਾ ਦੇਵੀ ਨੇ ਮਾਰ ਕਰਕੇ ਖਤਮ ਕਰ ਦਿੱਤਾ। ਜਿਨ੍ਹਾਂ ਸੂਰਮਿਆਂ ਨੇ ਰਾਜੇ ਇੰਦਰ ਵਰਗਿਆਂ ਨੂੰ, ਬੜੇ ਬੜੇ ਯੋਧਿਆਂ ਨੂੰ ਰਣ ਮੈਦਾਨ ਵਿੱਚੋਂ ਹਰਾ ਕਰਕੇ ਭਜਾ ਦਿੱਤਾ ਗਿਆ, ਤੇ ਇਹ ਕੌਣ ਆ ਜਿਹਨੇ ਏਡੀ ਛੇਤੀ ਪਲ ਦੇ ਵਿੱਚ ਹੀ ਇਹ ਸਾਡੇ ਸੂਰਬੀਰ ਜਿਹੜੇ ਆ ਉਹ ਮਾਰ ਦਿੱਤੇ ਨੇ, ਸਾਡੇ ਸੂਰਬੀਰਾਂ ਨੂੰ ਖਤਮ ਕਰ ਦਿੱਤਾ। ਓਨੀ ਦਸਤੀ ਦਸਤ ਬਜਾਏ ਤਿੰਨਾ ਚਿੱਤ ਕਰ। ਤੇ ਫਿਰ ਉਹਨਾਂ ਨੇ ਨਾ ਚਿੰਤਾ ਦੇ ਵਿੱਚ, ਅਫਸੋਸ ਦੇ ਵਿੱਚ ਹੱਥਾਂ ਤੇ ਹੱਥ ਮਾਰਨੇ ਕੀਤੇ, ਹੱਥ ਮਲਣੇ ਕੀਤੇ ਵੀ ਇਹ ਕੀ ਹੋ ਗਿਆ? ਇਹ ਤੇ ਬੜੇ ਜਿਹੜੇ ਸੀ ਚੰਡ ਤੇ ਮੁੰਡ ਜਿਹੜੇ ਸੀ, ਬੜੇ ਸੂਰਬੀਰ ਸੀਗੇ, ਜਿਨ੍ਹਾਂ ਨੇ ਬੜੇ ਬੜੇ ਜੰਗ ਲੜੇ, ਕਦੀ ਹਾਰੇ ਹੀ ਨਹੀਂ। ਪਰ ਇਹਨਾਂ ਨੂੰ ਪਲ ਦੇ ਵਿੱਚ ਹੀ ਦੁਰਗਾ ਦੇਵੀ ਨੇ ਖਤਮ ਕਰ ਦਿੱਤਾ। ਬੜਾ ਅਫਸੋਸ ਦੇ ਵਿੱਚ ਉਹਨਾਂ ਨੇ ਹੱਥ ਮਲਣੇ ਕੀਤੇ। ਫਿਰ ਸਰਵਣਤ ਬੀਜ ਚਲਾਏ ਬੀੜੇ ਰਾਏ ਦੇ। ਫਿਰ ਉਹਨਾਂ ਨੇ ਸਰਵਣਤ ਬੀਜ ਰਕਤ ਬੀਜ ਭਾਵ ਜਿਹੜਾ ਸੀਗਾ, ਉਸ ਨੂੰ ਪਾਨਾਂ ਦਾ ਬੀੜਾ ਦੇ ਕਰਕੇ ਉਸ ਨੂੰ ਤੋਰਨਾ ਕੀਤਾ। ਸੰਜ ਪਟੇਲਾ ਪਾਏ ਚਿਲਕਤ ਟੋਪੀਆਂ, ਤੇ ਇਹ ਸਰਵਣਤ ਬੀਜ ਨੇ ਜਿਹੜਾ ਆ ਸੰਜੋ ਪਹਿਨੀ ਤੇ ਪਟੇਲਾ ਪੱਟੀ ਜਿਹੜੀ ਹੁੰਦੀ ਆ, ਪੇਟੀ ਜਿਹੜੀ ਲੋਹੇ ਦੀ ਪੇਟੀ, ਉਹ ਬੰਨ੍ਹਣੀ ਕੀਤੀ ਤੇ ਸਿਰ ਦੇ ਉੱਤੇ ਚਮਕਦਾਰ ਟੋਪ ਪਾਉਣਾ ਕੀਤਾ। ਐ ਸਾਰਾ ਸਰੀਰ ਮੜ੍ਹ ਲਿਆ, ਤਿਆਰ ਹੋ ਗਿਆ ਜੰਗ ਨੂੰ ਜਾਣ ਵਾਸਤੇ। ਲੁੱਝਣ ਨੋ ਅਰੜਾਈ ਰਾਖਸ ਰੋਹਲੇ। ਇਸੇ ਤਰ੍ਹਾਂ ਫਿਰ ਰਾਖਸ਼ ਜੰਗ ਦੇ ਵਿੱਚ ਜਾਣ ਵਾਸਤੇ ਬੜੇ ਕ੍ਰੋਧ ਦੇ ਨਾਲ ਭਰੇ ਰਾਖਸ਼ ਜੰਗ ਕਰਨ ਲਈ ਬੜ੍ਹਕਾਂ ਮਾਰ ਰਹੇ ਸਨ। ਕਦੇ ਨਾ ਕਿਨੈ ਹਟਾਏ ਜੁੱਧ ਮਚਾਏ ਕੈ। ਇਹੋ ਜਿਹੇ ਬਹਾਦਰ ਸੂਰਮੇ ਜੰਗ ਲਈ ਤੁਰੇ, ਜਿਨ੍ਹਾਂ ਨੂੰ ਮੈਦਾਨ ਵਿੱਚੋਂ ਅੱਜ ਤੱਕ ਕੋਈ ਵੀ ਭਜਾ ਨਹੀਂ ਸੀ ਸਕਿਆ। ਮਿਲ ਤੇਈ ਦਾਨੋ ਆਏ ਹੁਣ ਸੰਗਰ ਦੇਖਣਾ। ਇਹ ਰਾਖਸ਼ ਚੜ੍ਹਾਈ ਕਰਕੇ ਰਣ ਭੂਮੀ ਵਿੱਚ ਪਹੁੰਚੇ। ਹੁਣ ਇਹਨਾਂ ਦਾ ਯੁੱਧ ਵੇਖੋ, ਇਹ ਕਿਵੇਂ ਬਹਾਦਰੀ ਨਾਲ ਟਾਕਰਾ ਕਰਦੇ ਸਨ। ਪੌੜੀ 34ਵੀਂ ਪੌੜੀ ਦੀ ਆਰੰਭਤਾ ਹੁੰਦੀ ਹੈ। ਦੈਤੀ ਡੰਡ ਉਭਾਰੀ ਨੇੜੇ ਆਏ ਕੈ। ਰਣ ਭੂਮੀ ਦੇ ਨੇੜੇ ਪਹੁੰਚ ਕਰਕੇ ਰਾਖਸ਼ਾਂ ਨੇ ਬੜਾ ਸ਼ੋਰ ਸ਼ਰਾਬਾ ਕਰ ਦਿੱਤਾ। ਸਿੰਘ ਕਰੀ ਅਸਵਾਰੀ ਦੁਰਗਾ ਸੋਰ ਸੁਣ, ਤੇ ਦੁਰਗਾ ਦੇਵੀ ਨੇ ਇਹਨਾਂ ਦਾ ਸ਼ੋਰ ਸੁਣ ਕਰਕੇ ਵੀ ਹੋਰ ਬੜੇ ਚੜ੍ਹ ਕਰਕੇ ਆ ਗਏ ਆ। ਤੇ ਫਿਰ ਸਿੰਘ ਜਿਹੜਾ ਹੈ ਸ਼ੇਰ ਦੀ ਅਸਵਾਰੀ ਕਰ ਲਈ ਦੁਰਗਾ ਦੇਵੀ ਨੇ, ਸ਼ੇਰ ਦੀ ਸਵਾਰੀ ਕਰਿਆ ਕਰਦੀ ਸੀ, ਸ਼ੇਰ ਦੀ ਸਵਾਰ ਹੋ ਗਈ। ਖੱਬੈ ਦਸਤ ਉਬਾਰੀ ਗਦਾ ਫੁਰਾਏ ਕੈ, ਤੇ ਖੱਬੇ ਹੱਥ ਦੇ ਵਿੱਚ ਉਸ ਨੇ ਗਦਾ ਗੁਰਜ ਨੂੰ ਫੜ ਕਰਕੇ ਘੁਮਾਉਣਾ ਕੀਤਾ। ਸੈਨਾ ਸਭ ਸੰਘਾਰੀ ਸਰਵਣਤ ਬੀਜ ਦੀ, ਤੇ ਉਸ ਨੇ ਸਰਵਣਤ ਬੀਜ ਦੀ ਸਾਰੀ ਸੈਨਾ ਜਿਹੜੀ ਹੈ ਉਸ ਨੂੰ ਸੰਘਾਰ ਹੀ ਸੰਘਾਰ ਦਿੱਤਾ, ਭਾਵ ਖਤਮ ਕਰ ਦਿੱਤਾ। ਸਾਰੀ ਫੌਜ ਜਿਹੜੀ ਸੀ ਸਰਵਣਤ ਬੀਜ ਦੀ, ਉਸ ਨੂੰ ਮਾਰਨਾ ਕੀਤਾ ਦੁਰਗਾ ਦੇਵੀ ਨੇ। ਜਣ ਮਦ ਖਾਏ ਮਦਾਰੀ ਘੂਮਨ ਸੂਰਮੇ, ਜਿਸ ਤਰ੍ਹਾਂ ਮਦ ਸ਼ਰਾਬ ਦੇ ਵਿੱਚ ਮਦਾਰੀ ਸ਼ਰਾਬੀ ਘੁੰਮਦੇ ਆ, ਸ਼ਰਾਬ ਪੀ ਕਰਕੇ ਘੁੰਮਦੇ ਆ ਨਾ, ਸ਼ਰਾਬੀ ਸ਼ਰਾਬ ਪੀ ਕਰਕੇ ਲੋਟ-ਪੋਟ ਹੁੰਦੇ ਨੇ। ਇਸੇ ਤਰ੍ਹਾਂ ਜ਼ਖਮੀ ਹੋਏ ਜਿਹੜੇ ਸਨ, ਦੈਂਤ ਜਿਹੜੇ ਸਨ, ਉਹ ਲੋਟ-ਪੋਟ ਹੋ ਕਰਕੇ ਰਣ ਭੂਮੀ ਦੇ ਵਿੱਚ ਧਰਤੀ ਤੇ ਡਿੱਗ ਰਹੇ ਸਨ। ਅਗਣਤ ਪਾਉ ਪਸਾਰੀ ਲੁਲੇ ਅਹਾੜ ਵਿੱਚ, ਇਸੇ ਤਰ੍ਹਾਂ ਫਿਰ ਧਰਤੀ ਦੇ ਉੱਤੇ ਰਣ ਭੂਮੀ ਤੇ ਪੈਰ ਪਸਾਰੇ ਹੋਏ ਸਨ, ਭਾਵ ਧਰਤੀ ਤੇ ਮੁਰਦਾ ਪਏ ਸਨ। ਅਗਣਤ ਜਿਹੜੇ ਨੇ, ਅਗਣਤੀ ਬਹੁਤ ਸਾਰੇ, ਪਾਉ ਪਸਾਰੀ, ਪੈਰ ਪਸਾਰ ਕਰਕੇ ਉਹ ਜਿਹੜੇ ਸਨ ਰਾਖਸ਼ ਜਿਹੜੇ ਸਨ ਡਿੱਗੇ ਹੋਏ ਸਨ ਧਰਤੀ ਦੇ ਉੱਤੇ ਮਰੇ ਹੋਏ। ਜਾਪੈ ਖੇਡ ਖਿਡਾਰੀ ਸੁੱਤੇ ਫਾਗ ਨੂੰ, ਇਉਂ ਜਾਪ ਰਿਹਾ ਸੀ ਵੀ ਜਿੱਦਾਂ ਫੱਗਣ ਦੇ ਮਹੀਨੇ ਦੇ ਵਿੱਚ ਹੋਲੀ ਖੇਡ ਕਰਕੇ ਖਿਡਾਰੀ ਸੁੱਤੇ ਪਏ ਹੋਣ ਥੱਕ ਕਰਕੇ, ਹੋਲੀ ਖੇਡ ਕਰਕੇ ਖਿਡਾਰੀ ਸੁੱਤੇ ਪਏ ਹੋਣ ਥੱਕ ਕਰਕੇ, ਇਸੇ ਤਰ੍ਹਾਂ ਲਾਸ਼ਾਂ ਜਿਹੜੀਆਂ ਸਨ, ਸਰੀਰ ਜਿਹੜੇ ਸੀ ਰਣ ਮੈਦਾਨ ਦੇ ਵਿੱਚ ਇਸੇ ਤਰ੍ਹਾਂ ਧਰਤੀ ਤੇ ਪਏ ਸਨ। ਪੌੜੀ 35ਵੀਂ ਪੌੜੀ ਦੀ ਆਰੰਭਤਾ ਹੁੰਦੀ ਹੈ। ਸਰਣਵਤ ਬੀਜ ਹਕਾਰੇ ਰਹਿੰਦੇ ਸੂਰਮੇ, ਤੇ ਸਰਣਵਤ ਬੀਜ ਨੇ ਬਾਕੀ ਰਹਿੰਦੇ ਸੂਰਮੇ ਵੀ ਰਣ ਮੈਦਾਨ ਦੇ ਵਿੱਚ ਬੁਲਾ ਲਏ। ਜਿਹੜੇ ਬਾਕੀ ਰਹਿੰਦੇ ਸੀ ਉਹਨਾਂ ਨੂੰ ਕਿਹਾ ਵੀ ਆ ਜਾਓ ਤੁਸੀਂ ਵੀ ਹੁਣ। ਯੋਧੇ ਜੇਡ ਮੁਨਾਰੇ ਦਿਸਣ ਖੇਤ ਵਿੱਚ, ਇਹ ਸੂਰਮੇ ਰਣ ਭੂਮੀ ਵਿੱਚ ਖੜੋਤੇ ਵੱਡੇ ਵੱਡੇ ਮੁਨਾਰਿਆਂ ਵਾਂਗੂ ਪ੍ਰਤੀਤ ਹੁੰਦੇ ਸਨ। ਸਭਨੀ ਦਸਤ ਉਬਾਰੇ ਤੇਗਾਂ ਧੂਹ ਕੈ, ਤੇ ਸਾਰੇ ਰਾਖਸ਼ ਤਲਵਾਰਾਂ ਮਿਆਨ ਵਿੱਚੋਂ ਕੱਢ ਕਰਕੇ ਆਪਣੇ ਹੱਥਾਂ ਵਿੱਚ ਘੁਮਾ ਰਹੇ ਸਨ। ਮਾਰੋ ਮਾਰ ਪੁਕਾਰੇ ਆਏ ਸਾਹਮਣੇ, ਮਾਰ ਲਓ ਮਾਰ ਲਓ ਕਰਦੇ ਦੁਰਗਾ ਦੇ ਸਾਹਮਣੇ ਆ ਗਏ। ਸੰਜਾ ਤੇ ਠਣਕਾਰੇ ਤੇਗੀ ਉਭਰੇ, ਸੰਜੋਵਾਂ ਦੇ ਉੱਤੇ ਇੱਦਾਂ ਤੇਗਾਂ ਪੈਂਦੀਆਂ ਸਨ, ਕਿਉਂਕਿ ਸਾਰੇ ਸਰੀਰ ਮੜ੍ਹੇ ਹੋਏ ਸਨ, ਲੋਹੇ ਦੇ ਨਾਲ ਸੰਜੋਵਾਂ ਟੋਪ ਆਏ ਹੋਏ ਸਨ। ਤੇ ਜਦੋਂ ਵਾਰ ਹੁੰਦੇ ਸੀ ਇੱਕ ਦੂਸਰੇ ਦੇ, ਸੰਜੋਵਾਂ ਤੇ ਪੈਂਦੀਆਂ ਤਲਵਾਰਾਂ ਦੀ ਇਉਂ ਵੀ ਆਵਾਜ਼ ਪ੍ਰਤੀਤ ਹੁੰਦੀ ਸੀ, ਇਉਂ ਆਵਾਜ਼ ਆਉਂਦੀ ਸੀ। ਘਾਟ ਘੜਨ ਠਠਿਆਰੇ ਜਾਣ ਬਣਾਏ ਕੈ, ਜਿਸ ਤਰ੍ਹਾਂ ਠਠਿਆਰੇ ਭਾਂਡੇ ਬਣਾਉਂਦੇ ਨਾ, ਘਾੜਤ ਘੜਦੇ ਆ, ਭਾਂਡੇ ਬਣਾਉਂਦੇ ਤੇ ਆਵਾਜ਼ ਆਉਂਦੀ ਹੈ, ਠੱਕ ਠੱਕ ਦੀ ਆਵਾਜ਼ ਆਉਂਦੀ ਹੈ ਜਦੋਂ ਉਹ ਭਾਂਡੇ ਬਣਾਏ ਜਾਂਦੇ ਨੇ, ਘੜਦੇ ਨੇ। ਇਸੇ ਤਰ੍ਹਾਂ ਤੇਗਾਂ ਦੀ ਜਦੋਂ ਤੇਗਾਂ ਵੱਜਦੀਆਂ ਸਨ ਸੰਜੋਵਾਂ ਤੇ, ਟੋਪਾਂ ਤੇ, ਪੇਟੀਆਂ ਤੇ, ਉਹਦੇ ਵਿੱਚੋਂ ਠੱਕ ਠੱਕ ਦੀ ਆਵਾਜ਼ ਆਉਂਦੀ ਸੀ। ਪੌੜੀ ਸੱਟ ਪਈ ਜਮਧਾਣੀ ਦਲਾਂ ਮੁਕਾਬਲਾ, 36ਵੀਂ ਪੌੜੀ ਦੀ ਆਰੰਭਤਾ ਹੁੰਦੀ ਹੈ। ਪਾਤਸ਼ਾਹ ਫਰਮਾਨ ਕਰਦੇ, ਧੋਸਿਆਂ ਤੇ ਚੋਟਾਂ ਲੱਗੀਆਂ ਤੇ ਫੌਜਾਂ ਵਿੱਚ ਮੁਕਾਬਲਾ ਸ਼ੁਰੂ ਹੋ ਗਿਆ। ਘੂਮਰ ਸਰਬ ਸਰਬ ਬਰਗਸਤਾਣੀ ਦਲ ਵਿੱਚ ਕੱਤੀਓ, ਦੋਹਾਂ ਪਾਸਿਆਂ ਦੀਆਂ ਫੌਜਾਂ ਵਿੱਚ ਊਧਮ ਧੁੰਮੀ ਮਚ ਗਈ, ਭਾਜੜ ਪੈ ਗਈ ਸਾਰੇ ਪਾਸੇ। ਸਣੇ ਤੁਰਾ ਪਲਾਣੀ ਡਿੱਗਣ ਸੂਰਮੇ, ਬੜੇ ਬੜੇ ਯੋਧੇ ਘੋੜਿਆਂ ਤੇ ਕਾਠੀਆਂ ਸਮੇਤ ਧਰਤੀ ਤੇ ਮਰ ਮਰ ਕੇ ਡਿੱਗ ਰਹੇ ਸਨ।
ਉਠ ਉਠ ਮੰਗਣ ਪਾਣੀ ਘਾਇਲ ਘੂਮਦੇ, ਤੇ ਘਾਇਲ ਹੋਏ, ਜ਼ਖਮੀ ਹੋਏ ਧਰਤੀ ਤੇ ਡਿੱਗਦੇ ਨੇ ਤੇ ਫਿਰ ਉੱਠ ਕਰਕੇ ਪਾਣੀ ਪਾਣੀ ਮੰਗਦੇ ਹਨ। ਉੱਠ ਕਰਕੇ ਘਾਇਲ ਹੋਏ, ਧਰਤੀ ਤੇ ਡਿੱਗੇ ਹੋਏ, ਫਿਰ ਉੱਠਦੇ ਨੇ, ਉੱਠ ਕਰਕੇ ਪਾਣੀ ਮੰਗਦੇ ਹਨ। ਏਵਡ ਮਾਰ ਵਿਹਾਣੀ ਉੱਪਰ ਰਾਖਸਾਂ, ਦੁਰਗਾ ਨੇ ਰਾਖਸ਼ਾਂ ਨੂੰ ਇੰਨੀ ਮਾਰ ਮਾਰੀ ਜੋ ਕਹਿਣ ਸੁਣਨ ਤੋਂ ਬਾਹਰ ਹੈ। ਬਿਜਲ ਜਿਉ ਝਰਲਾਣੀ ਉੱਠੀ ਦੇਵਤਾ, ਤੇ ਰਣ ਭੂਮੀ ਵਿੱਚ ਦੁਰਗਾ ਇਉਂ ਕੜਕ ਰਹੀ ਸੀ ਜਿਵੇਂ ਬੱਦਲਾਂ ਵਿੱਚ ਬਿਜਲੀ ਕੜਕਦੀ ਹੈ। ਪੌੜੀ 36ਵੀਂ, 37ਵੀਂ ਪੌੜੀ ਦੀ ਆਰੰਭਤਾ ਹੁੰਦੀ ਹੈ। ਚੋਬੀ ਧੌਂਸ ਉਬਾਰੀ ਦਲਾਂ ਮੁਕਾਬਲਾ, ਜਦੋਂ ਨਗਾਰਿਆਂ ਨੇ ਧੌਂਸਿਆਂ ਤੇ ਚੋਟਾਂ ਲਾਈਆਂ, ਤਦੋਂ ਫੌਜਾਂ ਵਿੱਚ ਜੰਗ ਸ਼ੁਰੂ ਹੋ ਗਿਆ। ਸਭੋ ਸੈਨਾ ਮਾਰੀ ਪਲ ਵਿੱਚ ਦਾਨਵੀ, ਤੇ ਦੁਰਗਾ ਨੇ ਬਹੁਤ ਸਾਰੀ ਸੈਨਾ ਪਲਾਂ ਦੇ ਵਿੱਚ ਰਾਖਸ਼ਾਂ ਦੀ ਖਤਮ ਕਰ ਦਿੱਤੀ, ਮਾਰ ਦਿੱਤੀ। ਦੁਰਗਾ ਦਾਨੋ ਮਾਰੇ ਰੋਹ ਬੜਾਏ ਕੈ, ਦੁਰਗਾ ਨੇ ਬੜੇ ਕ੍ਰੋਧ ਵਿੱਚ ਭਰ ਕਰਕੇ ਰਾਖਸ਼ਾਂ ਨੂੰ ਤਬਾਹ ਕਰ ਦਿੱਤਾ। ਸਿਰ ਵਿੱਚ ਤੇਗ ਵਗਾਈ ਸਰਣਵਤ ਬੀਜ ਦੇ, ਤੇ ਦੇਵੀ ਨੇ ਰਕਤ ਬੀਜ ਦਾ ਸਰਣਵਤ ਬੀਜ ਸੀ ਨਾ, ਉਹਦੇ ਸਿਰ ਦੇ ਵਿੱਚ ਤਲਵਾਰ ਦਾ ਭਰਵਾਂ ਵਾਰ ਕੀਤਾ, ਉਹਦੇ ਸਿਰ ਵਿੱਚ ਤਲਵਾਰ ਮਾਰਨੀ ਕੀਤੀ। ਪੌੜੀ ਅਗਣਤ ਦਾਨੋ ਭਾਰੇ ਹੋਏ ਲੋਹੂਆ, ਉਹਦਾ ਜਿਹੜਾ ਸੀ ਸਰਣਵਤ ਬੀਜ ਦਾ ਜ਼ਮੀਨ ਤੇ ਡਿੱਗੇ ਹੋਏ ਲਹੂ ਦੇ ਵਿੱਚੋਂ ਨਾ, ਉਹਦੇ ਲਹੂ ਦੇ ਵਿੱਚੋਂ ਹੋਰ ਬੇਸ਼ੁਮਾਰ ਰਾਖਸ਼ ਪੈਦਾ ਹੋ ਗਏ। ਜੋਧੇ ਜੇਡ ਮੁਨਾਰੇ ਅੰਦਰ ਖੇਤ ਦੈ, ਤੇ ਮੁਨਾਰਿਆਂ ਦੇ ਵਾਂਗੂ ਉਹ ਬੜੇ ਬੜੇ ਲੰਬੇ ਯੋਧੇ ਜਿਹੜੇ ਰਣ ਵਿੱਚ ਖੜੇ ਹੋ ਗਏ। ਦੁਰਗਾ ਨੂੰ ਲਲਕਾਰੇ ਆਵਣ ਸਾਹਮਣੇ, ਤੇ ਉਹ ਸਾਹਮਣੇ ਆ ਕਰਕੇ ਦੁਰਗਾ ਦੇਵੀ ਨੂੰ, ਦੁਰਗਾ ਨੂੰ ਲਲਕਾਰੇ ਮਾਰ ਰਹੇ ਨੇ, ਲਲਕਾਰ ਰਹੇ ਨੇ, ਮਾਰ ਦਿੱਤਾ ਉਹਨਾਂ ਨੇ। ਸਾਹਮਣੇ ਆ ਕਰਕੇ ਜੰਗ ਕਰਨ ਲਈ ਉਹ ਲਲਕਾਰ ਰਹੇ ਹਨ। ਦੁਰਗਾ ਸਭ ਸੰਘਾਰੇ ਰਾਖਸ਼ ਆਵੰਦੇ, ਤੇ ਦੁਰਗਾ ਨੇ ਸਾਹਮਣੇ ਆਏ ਰਾਖਸ਼ਾਂ ਨੂੰ, ਜਿਹੜੇ ਵੀ ਸਾਹਮਣੇ ਆਏ ਸਾਰਿਆਂ ਨੂੰ ਮਾਰ ਦਿੱਤਾ। ਰਤੂ ਦੇ ਪਰਨਾਲੇ ਤਿਨ ਤੇ ਭੋਇ ਪਏ, ਰਾਖਸ਼ ਜਿਹੜੇ ਸਰੀਰਾਂ ਵਿੱਚੋਂ ਲਹੂ ਦੇ ਪਰਨਾਲੇ ਧਰਤੀ ਤੇ ਚੱਲਣ ਲੱਗ ਪਏ। ਜਿਹੜੇ ਮਰੇ ਹੋਏ ਜਾਂ ਜ਼ਖਮੀ ਹੋਏ ਡਿੱਗੇ ਹੋਏ ਸਨ, ਤੇ ਉਹਨਾਂ ਦੇ ਰਤੂ ਦੇ ਪਰਨਾਲੇ, ਰਤੂ ਖੂਨ ਦੇ ਪਰਨਾਲੇ ਉਹਨਾਂ ਦੇ ਤਿਨ ਕੇ ਭੋਇ ਪਏ, ਧਰਤੀ ਤੇ ਡਿੱਗਿਆਂ ਹੋਇਆਂ ਦੇ ਸਰੀਰਾਂ ਵਿੱਚੋਂ ਖੂਨ ਦੇ ਪਰਨਾਲੇ ਚੱਲ ਰਹੇ ਸਨ।
ਉਠ ਕਾਰਣ ਆਰੇ ਰਾਖਸ ਹੜਹੜਾਏ। ਇਸੇ ਤਰ੍ਹਾਂ ਫਿਰ ਕਹਿੰਦੇ ਧਰਤੀ ਤੇ ਡਿੱਗੇ ਹੋਏ ਲਹੂ ਦੇ ਵਿੱਚੋਂ ਜੰਗ ਕਰਨ ਲਈ ਹੱਸਦੇ ਹੱਸਦੇ ਹੋਰ ਰਾਖਸ਼ ਉੱਠ ਕਰਕੇ ਖੜੇ ਹੋ ਗਏ। ਪੌੜੀ 39ਵੀਂ ਪੌੜੀ ਦੀ ਆਰੰਭਤਾ ਹੁੰਦੀ ਹੈ। ਧੱਗਾ ਸੰਗਲਿਆਲੀ ਸੰਗਰ ਵਾਇਆ, ਰਣ ਭੂਮੀ ਵਿੱਚ ਸੰਗਲਾਂ ਵਾਲੇ ਧੌਂਸੇ ਵਜਾਏ ਗਏ। ਬਰਛੀ ਬੰਬਲਿਆਲੀ ਸੂਰੇ ਸੰਗਰੇ। ਇਸ ਤਰ੍ਹਾਂ ਚਮਕੀਲੀਆਂ ਬਰਛੀਆਂ ਹੱਥਾਂ ਵਿੱਚ ਲੈ ਕਰਕੇ ਸੂਰਮੇ ਜੰਗ ਵਿੱਚ ਰੁੱਝ ਗਏ। ਭੇੜ ਮਚਿਆ ਬੀਰਾਲੀ ਦੁਰਗਾ ਦਾਨਵੀ, ਰਾਖਸ਼ਾਂ ਤੇ ਦੁਰਗਾਂ ਵਿੱਚ ਬੜਾ ਭਿਆਨਕ ਯੁੱਧ ਮਚ ਗਿਆ। ਮਾਰ ਮਚੀ ਮੁਹਰਾਲੀ ਅੰਦਰ ਖੇਤ ਦਾ, ਜੰਗ ਦੇ ਮੈਦਾਨ ਦੇ ਵਿੱਚ ਸੈਨਾ ਦੇ ਆਗੂਆਂ ਵੱਲੋਂ ਬੜੀ ਸਖਤ ਮਾਰੋ ਮਾਰ ਮਚ ਉੱਠੀ। ਭਾਵ ਘਮਸਾਨ ਦਾ ਯੁੱਧ ਜਿਹੜਾ ਉਹ ਹੋਣ ਲੱਗ ਪਿਆ। ਜਾਨਟ ਲੱਥੇ ਛਾਲੀ ਢੋਲ ਬਜਾਏ ਕੈ। ਇਸੇ ਤਰ੍ਹਾਂ ਕਹਿੰਦੇ ਸੂਰਮੇ ਇਉਂ ਉਛਲ ਉਛਲ ਕੇ ਜੰਗ ਕਰ ਰਹੇ ਸਨ, ਜਿਵੇਂ ਢੋਲ ਵਜਾ ਕਰਕੇ ਬਾਜ਼ੀਗਰ ਛਾਲਾਂ ਮਾਰਦੇ ਨੇ। ਇਸੇ ਤਰ੍ਹਾਂ ਰਣ ਮੈਦਾਨ ਦੇ ਵਿੱਚ ਯੋਧੇ ਸਨ, ਉਹ ਯੁੱਧ ਦੇ ਵਿੱਚ ਲੱਗ ਕਰਕੇ ਇਸੇ ਤਰ੍ਹਾਂ ਛਾਲਾਂ ਮਾਰਦੇ ਸਨ। ਲੋਹੂ ਫਾਥੀ ਜਾਲੀ ਲੋਥੀ ਜਮ ਧੜੀ। ਸੂਰਮਿਆਂ ਦੇ ਸਰੀਰਾਂ ਵਿੱਚ ਬਰਛੀਆਂ ਤੇ ਕਟਾਰਾਂ ਇਉਂ ਧਸੀਆਂ ਸਨ, ਘਣ ਵਿੱਚ ਜਿਉਂ ਛਿੰਛਾਲੀ ਤੇਗਾਂ ਹੱਸੀਆਂ। ਤੇ ਜਿਵੇਂ ਲਾਲ ਰੰਗ ਦੀਆਂ ਮੱਛੀਆਂ ਕਹਿੰਦੇ ਜਾਲ ਵਿੱਚ ਫਸੀਆਂ ਹੋਣ, ਜਿਵੇਂ ਮੱਛੀਆਂ ਜਾਲ ਵਿੱਚ ਫਸੀਆਂ ਹੁੰਦੀਆਂ, ਇਸੇ ਤਰ੍ਹਾਂ ਸੰਜੋਵਾਂ ਜਿਹੜੀਆਂ ਪਹਿਨੀਆਂ ਹੋਈਆਂ, ਸਰੀਰਾਂ ਦੇ ਵਿੱਚ ਬਰਛੀਆਂ ਤੇ ਕਟਾਰਾਂ, ਇਉਂ ਸਰੀਰਾਂ ਦੇ ਵਿੱਚੋਂ ਲੋਹੂ ਫਾਥੀ ਜਾਲੀ ਲੋਥੀ ਜਮ ਧੜੀ। ਕਹਿੰਦੇ ਇਸੇ ਤਰ੍ਹਾਂ ਜਾਲਾਂ ਦੇ ਵਿੱਚ, ਉਹ ਸਰੀਰਾਂ ਦੇ ਵਿੱਚ ਬਰਛੀਆਂ ਤੇ ਹੋਰ ਕਟਾਰਾਂ ਇਉਂ ਫਸੀਆਂ ਨਜ਼ਰ ਆ ਰਹੀਆਂ ਸਨ, ਜਿਵੇਂ ਮੱਛੀਆਂ ਕਿਸੇ ਜਾਲ ਦੇ ਵਿੱਚ ਫਸੀਆਂ ਹੋਣ। ਘਣ ਵਿੱਚ ਜਿਉਂ ਛਿੰਛਾਲੀ ਤੇਗਾਂ ਹੱਸੀਆਂ, ਸੂਰਮਿਆਂ ਦੇ ਹੱਥਾਂ ਵਿੱਚ ਫੜੀਆਂ ਤਲਵਾਰਾਂ ਇਉਂ ਚਮਕ ਰਹੀਆਂ ਸਨ, ਜਿਵੇਂ ਕਾਲੇ ਬੱਦਲਾਂ ਦੇ ਵਿੱਚ ਬਿਜਲੀ ਲਸ਼ਕਦੀ ਹੈ। ਘੁੰਮਰ ਆਰ ਸਿਆਲੀ ਬਣੀਆਂ ਕੇ ਜਮਾ, ਸਿਆਲ ਦੀ ਰੁੱਤ ਦੇ ਵਿੱਚ ਜਿਵੇਂ ਧੁੰਦ ਵਾਂਗੂ ਹਰ ਪਾਸੇ ਤਲਵਾਰਾਂ ਹੀ ਤਲਵਾਰਾਂ ਛਾਈਆਂ ਹੋਈਆਂ ਸਨ, ਜਿਵੇਂ ਧੁੰਦ ਹੁੰਦੀ ਹੈ ਨਾ ਇਸ ਸਰਦੀਆਂ ਦੇ ਵਿੱਚ, ਇਸੇ ਤਰ੍ਹਾਂ ਤਲਵਾਰਾਂ ਹੀ ਤਲਵਾਰਾਂ ਚਾਰੇ ਪਾਸੇ ਛਾਈਆਂ ਸਨ। ਪੌੜੀ 40ਵੀਂ ਪੌੜੀ ਦੀ ਆਰੰਭਤਾ ਹੁੰਦੀ ਹੈ।
ਧੱਗਾ ਸੂਲ ਬਜਾਈਆਂ ਦਲਾਂ ਮੁਕਾਬਲਾ। ਚੋਟਾਂ ਲਾ ਕਰਕੇ ਨਗਾਰੇ ਵਜਾਏ ਗਏ ਤੇ ਫੌਜਾਂ ਦਾ ਮੁਕਾਬਲਾ ਸ਼ੁਰੂ ਹੋ ਗਿਆ। ਧੂਹ ਮਿਆਨੋਂ ਲਈਆਂ ਜਵਾਨੀ ਸੂਰਮੀ, ਤੇ ਜਵਾਨ ਸੂਰਮਿਆਂ ਨੇ ਆਪਣੇ ਮਿਆਨਾਂ ਦੇ ਵਿੱਚ ਤਲਵਾਰਾਂ ਧੂਹ ਲਈਆਂ। ਸਰਣਵਤ ਬੀਜ ਵਧਾਈਆਂ ਅਗਣਤ ਸੂਰਤਾਂ, ਤੇ ਸਰਣਵਤ ਬੀਜ ਨੇ ਆਪਣੇ ਬੇਅੰਤ ਸ਼ਕਲਾਂ ਵਾਲੀਆਂ ਵਧਾ ਲਈਆਂ। ਭਾਵ ਉਸ ਦੇ ਵਿੱਚੋਂ ਜਿਹੜੀਆਂ ਸਨ, ਉਹਦੇ ਸ਼ਕਲਾਂ ਵਾਲੇ ਹੋਰ ਬਹੁਤ ਸਾਰੇ ਦੈਂਤ ਆ ਗਏ। ਦੁਰਗਾ ਸੋਹੇ ਆਈਆਂ ਰੋਹ ਵਡਾਏ ਕੈ, ਤੇ ਉਹ ਦੁਰਗਾ ਦੇ ਰੋਹ ਵਢਾ ਕੇ ਬੜੇ ਗੁੱਸੇ ਦੇ ਵਿੱਚ ਦੁਰਗਾ ਦੇ ਸਾਹਮਣੇ ਤਲਵਾਰਾਂ ਲੈ ਕਰਕੇ ਆ ਗਏ। ਸਭਨੀ ਆਨ ਵਗਾਈਆਂ ਤੇਗਾਂ ਧੂਹ ਕੈ, ਤੇ ਸਭਨਾਂ ਨੇ ਆਪਣੀਆਂ ਤੇਗਾਂ ਧੂਹ ਕਰਕੇ ਦੁਰਗਾ ਦੇ ਉੱਤੇ ਚਲਾਉਣੀਆਂ ਕੀਤੀਆਂ। ਦੁਰਗਾ ਸਭ ਬਚਾਈਆਂ ਢਾਲ ਸੰਭਾਲ ਕੈ, ਤੇ ਦੁਰਗਾ ਨੇ ਢਾਲ ਦੇ ਨਾਲ ਉਹਨਾਂ ਦੇ ਕੀਤੇ ਹੋਏ ਵਾਰਾਂ ਨੂੰ ਬਚਾਉਣਾ ਕੀਤਾ, ਆਪਣਾ ਬਚਾਅ ਕੀਤਾ। ਉਸ ਵਾਰਾਂ ਨੂੰ ਕੀਤੇ ਹੋਏ ਤਲਵਾਰਾਂ ਦੇ ਵਾਰ ਢਾਲ ਦੇ ਨਾਲ ਰੋਕਣੇ ਕੀਤੇ। ਦੇਵੀ ਆਪ ਚਲਾਈਆਂ ਤੱਕ ਤੱਕ ਦਾਨਵੀ। ਫਿਰ ਰਾਖਸ਼ਾਂ ਦੇ ਉੱਤੇ ਦੇਵੀ ਨੇ ਤੱਕ ਤੱਕ ਕਰਕੇ ਨਾ, ਵੇਖ ਵੇਖ ਕੇ ਉਹਨਾਂ ਤੇ ਤਲਵਾਰਾਂ ਦੇ ਵਾਰ ਕੀਤੇ। ਲੋਹੂ ਨਾਲ ਡੁਬਾਈਆਂ ਤੇਗਾਂ ਨੰਗੀਆਂ, ਤੇ ਲੋਹੂ ਦੇ ਵਿੱਚ, ਲਹੂ ਦੇ ਵਿੱਚ ਤਾਰੀਆਂ ਲਾਈਆਂ ਤੇਗਾਂ ਨੰਗੀਆਂ ਨੇ ਨਾ, ਲਹੂ ਦੇ ਨਾਲ ਭਿੱਜ ਗਈਆਂ, ਤਾਰੀਆਂ ਲਾਈਆਂ, ਲਹੂ ਦੇ ਵਿੱਚ ਡੁਬਾਈਆਂ ਗਈਆਂ। ਸਾਰਸਵਤੀ ਜਣ ਨਹਾਈਆਂ ਮਿਲ ਕੈ ਦੇਵੀਆਂ। ਇਵੇਂ ਪ੍ਰਤੀਤ ਹੋ ਰਿਹਾ ਸੀ ਵੀ ਜਿਵੇਂ ਸਰਸਵਤੀ ਨਦੀ ਦੇ ਵਿੱਚ, ਸਰਸਵਤੀ ਨਦੀ ਜਿਹੜੀ ਹੈ ਨਾ, ਸਰਸਵਤੀ ਨਦੀ ਦੇ ਵਿੱਚ ਇਸ਼ਨਾਨ ਕਰ ਰਹੀਆਂ ਹੋਣ ਦੇਵੀਆਂ, ਇਸੇ ਤਰ੍ਹਾਂ ਖੂਨ ਦੇ ਵਿੱਚ ਤਲਵਾਰਾਂ ਜਿਹੜੀਆਂ ਨੇ ਉਹ ਭਿੱਜ ਗਈਆਂ। ਉਹਨਾਂ ਨੇ ਖੂਨ ਦੇ ਵਿੱਚ ਤਾਰੀਆਂ ਲਾਉਣੀਆਂ ਕੀਤੀਆਂ। ਸਭੇ ਮਾਰ ਗਿਰਾਈਆਂ ਅੰਦਰ ਖੇਤ ਦੈ, ਤੇ ਸਭਨਾਂ ਨੂੰ ਖੇਤ ਦੇ ਅੰਦਰ ਰਾਖਸ਼ਾਂ ਨੂੰ ਦੁਰਗਾ ਨੇ ਮਾਰ ਮਾਰ ਕਰਕੇ ਸੁੱਟ ਦਿੱਤਾ। ਤਿੰਦੂ ਫੇਰ ਸਵਾਈਆਂ ਹੋਈਆਂ ਸੂਰਤਾਂ। ਇਸੇ ਤਰ੍ਹਾਂ ਉਸ ਸਰਣਵਤ ਬੀਜ ਦੀਆਂ ਸ਼ਕਲਾਂ ਵਾਲੇ ਅੱਗੇ ਨਾਲੋਂ ਵੀ ਵਧੇਰੇ ਪੈਦਾ ਹੋ ਗਏ। ਉਸ ਦੇ ਲਹੂ ਦੇ ਵਿੱਚ, ਲਹੂ ਦੇ ਵਿੱਚੋਂ, ਉਹਦੇ ਖੂਨ ਦੇ ਵਿੱਚ ਹੋਰ ਬਹੁਤ ਸਾਰੇ ਰਾਖਸ਼ ਉਹਦੀਆਂ ਸ਼ਕਲਾਂ ਵਾਲੇ ਰਣ ਮੈਦਾਨ ਦੇ ਵਿੱਚ ਹੋਰ ਪੈਦਾ ਹੋ ਗਏ, ਹੋਰ ਬਹੁਤ ਸਾਰੀ ਗਿਣਤੀ ਦੇ ਵਿੱਚ ਆ ਗਏ। ਚੱਲ ਕਰਕੇ ਇੱਥੇ 40 ਪੌੜੀਆਂ ਦੀ ਸਮਾਪਤੀ ਹੁੰਦੀ ਹੈ। ਸੋ ਅਗਲੀ ਸਤਿਗੁਰੂ ਜੀ ਨੇ ਕਿਰਪਾ ਕੀਤੀ ਤੇ ਅਗਲੀਆਂ ਪੌੜੀਆਂ ਦੀ ਕਥਾ ਵਿਚਾਰ ਕੱਲ੍ਹ ਨੂੰ ਆਪ ਜੀ ਦੇ ਨਾਲ ਸਾਂਝੀ ਕਰਨ ਦਾ ਯਤਨ ਕਰਾਂਗੇ। ਇਸ ਗੁਰਬਾਣੀ ਬਾਣੀ ਦੀਆਂ 55 ਪੌੜੀਆਂ ਨੇ ਪੂਰੀਆਂ, 40 ਪੌੜੀਆਂ ਤੱਕ ਦੀ ਸਮਾਪਤੀ ਅੱਜ ਹੋਈ ਹੈ। ਸੋ ਸਤਿਗੁਰੂ ਜੀ ਕਿਰਪਾ ਬਖਸ਼ਣ, ਰਹਿਮਤਾਂ ਕਰਨ। ਕੋਟਨ ਕੋਟਾਨ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ।
ਗੁਰੂ ਕੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਗੁਰਬਾਣੀ ਪੜ੍ਹਦਿਆਂ, ਕਥਾ ਵਿਚਾਰਾਂ ਕਰਦਿਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ। ਅਣਜਾਣ ਜਿਹਾ ਬੱਚਾ ਸਮਝ ਕਰਕੇ ਮੁਆਫ ਕਰਨਾ। ਅੱਗੇ ਤੋਂ ਸਤਿਗੁਰੂ ਜੀ ਸੁਮੱਤ ਬਖਸ਼ਿਸ਼ ਕਰਨ। ਆਓ ਅਖੀਰਲੀਆਂ ਦੋ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਕਰੀਏ, ਫਿਰ ਅਰਦਾਸ। ਪਾਵਨ ਪਵਿੱਤਰ ਹੁਕਮਨਾਮਾ ਆਪ ਜੀਆਂ ਨੇ ਸਰਵਣ ਕਰਨਾ ਹੈ ਜੀ। ਸਭੇ ਮਾਰ ਗਰਾਈਆਂ ਅੰਦਰ ਖੇਤ ਦੈ, ਤਿੰਦੂ ਫੇਰ ਸਵਾਈਆਂ ਹੋਈਆਂ ਸੂਰਤਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।